ਚੌਥਾ ਰੋਸ, ਤੁਸੀਂ ਜਿੱਦਣ ਸਾਡੇ ਨਾਲ ਮੀਟਿੰਗਾਂ ਕਰਦੇ ਸੀ ਕਿ ਗਵਾਹੀਆਂ ਨਹੀਂ ਦਿੰਦਾ ਪੰਥ, ਆਉਂਦੇ ਨਹੀਂ ਲੋਕ ਸਾਹਮਣੇ, ਅਸੀਂ ਫਾਸਟ ਟਰੈਕ ਬਣਾਵਾਂਗੇ, ਆਹ ਕਰਾਂਗੇ, ਵਾਹ ਕਰਾਂਗੇ, ਫਾਸਟ ਟਰੈਕ ਖਾਕ ਬਣਾਉਣਾ ਸੀ, ਤੁਸੀਂ ਕੇਸਾਂ ਦੀ ਪੈਰਵਾਈ ਨਹੀਂ ਕਰ ਸਕੇ। ਸਾਰੇ ਕੇਸ ਬਹਿਬਲ ਗੋਲੀਕਾਂਡ, ਕੋਟ ਕਪੂਰਾ ਗੋਲੀਕਾਂਡ, ਬੇਅਦਬੀ ਕਾਂਡ, ਸਾਰੇ ਦੇ ਸਾਰੇ ਚੰਡੀਗੜ੍ਹ ਟ੍ਰਾਂਸਫਰ ਹੋ ਚੁੱਕੇ ਆ। ਸੋ ਇਸ ਕਰਕੇ ਇਹ ਗੱਲਾਂ ਸਾਰਿਆਂ ਬੁਲਾਰਿਆਂ ਨੇ ਸਵੇਰ ਤੋਂ ਲੈ ਕੇ ਕਰ ਦਿੱਤੀਆਂ, ਪਰ ਮੌਜੂਦਾ ਮੁੱਖ ਮੰਤਰੀ ਇਹ ਨਾ ਸੋਚੇ, ਇੱਥੇ ਉਹ ਵੀ ਸੀਗੇ ਜਿਹੜੇ ਕਹਿੰਦੇ ਸੀ ਅਸੀਂ ਪੱਚੀ ਸਾਲ ਰਾਜ ਕਰਾਂਗੇ, ਸਾਨੂੰ ਕੀੜੀ ਫਿਰੀ ਤੁਰਦੀ ਫਿਰਦੀ ਦੀਂਹਦੀ ਹੈ, ਤੇ ਸਤਾਰਾਂ ਅਠਾਰਾਂ ਮਹੀਨੇ ਉਹਨਾਂ ਦਾ ਰਾਜ ਰਿਹਾ, ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ, ਕੋਈ ਗੱਲ ਨਹੀਂ ਕੀਤੀ, ਅੰਗ ਪਾੜੇ ਗਏ, ਕੋਈ ਗੱਲ ਨਹੀਂ ਕੀਤੀ, ਚੈਲੰਜ ਕਰਕੇ ਪੋਸਟਰ ਲਾਏ ਗਏ, ਕੋਈ ਗੱਲ ਨਹੀਂ ਕੀਤੀ, ਭਾਵ ਕੇ ਡੱਕਾ ਭੰਨ ਕੇ ਦੁਹਰਾ ਨਹੀਂ ਕੀਤਾ, ਕੈਪਟਨ ਨੇ ਡੱਕਾ ਭੰਨ ਕੇ ਦੁਹਰਾ ਨਹੀਂ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਡੱਕਾ ਭੰਨ ਕੇ ਦੁਹਰਾ ਨਹੀਂ ਕੀਤਾ। ਜਿਹੜਾ ਪੰਜ ਦਸ ਪਰਸੈਂਟ ਤੁਸੀਂ ਕੋਟਕਪੂਰੇ ਦਾ ਚਲਾਨ ਪੇਸ਼ ਕੀਤਾ, ਉਹਦੇ ਲਈ ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਰਹੇ ਹਾਂ, ਪਰ ਅੱਜ ਤੁਸੀਂ ਸਿੱਖ ਸੰਗਤਾਂ ਨੂੰ ਮਜਬੂਰ ਨਾ ਕਰੋ। ਚੌਦਾਂ ਅਕਤੂਬਰ ਨੂੰ ਗੋਲੀ ਕਾਂਡ ਵਾਲੇ ਸ਼ਹੀਦਾਂ ਦੀ ਬਰਸੀ ਆ, ਬਾਰਾਂ ਅਕਤੂਬਰ ਨੂੰ ਕੋਟ ਖਿਲਰੇ ਹੋਏ ਅੰਗਾਂ ਦੀ ਬਰਸੀ ਆ। ਸੋ ਇਸ ਕਰਕੇ ਜੇ ਤੁਸੀਂ ਉਦੋਂ ਪਹਿਲਾਂ ਪਹਿਲਾਂ ਇਸ ਗੱਲ ਨੂੰ ਨਾ ਕੀਤਾ, ਨਿਗੂਣੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ, ਤੇ ਮਤ ਸੋਚੋ ਕਿ ਆਪਸ ਵਿੱਚ ਇਹ ਤੂੰ ਤੂੰ ਮੈਂ ਮੈਂ ਕਰ ਲੈਂਦੇ ਆ। ਲੱਖ ਤੂੰ ਤੂੰ ਮੈਂ ਮੈਂ ਕਰਦੇ ਹੋਣ, ਪਰ ਗੁਰੂ ਗ੍ਰੰਥ ਸਾਹਿਬ ਵਾਲੇ ਮੁੱਦੇ ਤੇ ਸਾਰੇ ਇਕੱਠੇ ਆ, ਤਦੇ ਸਾਰੇ ਬੈਠੇ ਸੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨਾ ਕੋਈ ਗੁਰੂ ਗ੍ਰੰਥ ਸਾਹਿਬ ਤੋਂ ਪ੍ਰਚਾਰਕ ਬਾਗੀ ਆ, ਨਾ ਕੋਈ ਸੰਪਰਦਾ ਬਾਗੀ ਆ, ਨਾ ਟਕਸਾਲ ਬਾਗੀ ਆ, ਨਾ ਕੋਈ ਨਿਹੰਗ ਸਿੰਘ ਬਾਗੀ ਆ, ਨਾ ਕੋਈ ਕਾਲਜਾਂ ਵਾਲਾ ਬਾਗੀ ਆ, ਨਾ ਕੋਈ ਸਭਾ ਸੁਸਾਇਟੀ ਬਾਗੀ ਆ। ਤੁਹਾਡਾ ਨੈਰੇਟਿਵ ਇਹ ਸਿਰਜਿਆ ਹੋਇਆ ਸੀ ਕਿ ਸ਼ਾਇਦ ਸਿੱਖ ਭੁੱਲ ਗਏ। ਤੁਹਾਡਾ ਸਿਰਜਿਆ ਹੋਇਆ ਨੈਰੇਟਿਵ ਤੋੜਨ ਵਾਸਤੇ ਹੀ ਅੱਜ ਪਹਿਲਾ ਪ੍ਰਕਾਸ਼ ਰੋਜ਼ ਰੋਸ ਵਜੋਂ ਸੜਕ ਤੇ ਮਨਾਇਆ ਗਿਆ। ਹੁਣ ਤੁਸੀਂ ਦੇਖਣਾ ਆ ਕਿ ਚੌਦਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਇਸ ਗੱਲ ਨੂੰ, ਨਿਗੂਣੀਆਂ ਮੰਗਾਂ ਨੂੰ ਮੰਨ ਲੈਣਾ ਆ, ਕਰ ਲੈਣਾ ਆ। ਜੇ ਨਹੀਂ ਕਰਦੇ ਤੇ ਫੇਰ ਜਿਹੜੀ ਅਗਲੀ ਰੂਪ ਰੇਖਾ ਥੋੜੇ ਦਿਨਾਂ 'ਚ ਪੰਥਕ ਜਥੇਬੰਦੀਆਂ ਨਾਲ ਗੁਰਮਤਾ ਕਰਕੇ ਵੱਡੇ ਸੰਘਰਸ਼ ਦਾ ਐਲਾਨ ਹੋਊਗਾ। ਹੋ ਸਕਦਾ ਫਿਰ ਤੀਜਾ ਮੋਰਚਾ ਵੀ ਲੱਗ ਜਾਵੇ, ਤੇ ਜੇ ਤੀਜਾ ਮੋਰਚਾ ਲੱਗਦਾ ਤੇ ਉਹਦੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੋਊਗੀ। ਸੋ ਅਸੀਂ ਕਿਸੇ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ। ਜਦੋਂ ਬਹਿਬਲ ਲੱਗਿਆ ਸੀ ਮੋਰਚਾ, ਪਿੰਡਾਂ ਦੀਆਂ ਪੰਚਾਇਤਾਂ ਆਉਂਦੀਆਂ ਸੀ ਕਿ ਸਾਡਾ ਕੰਮ ਡਿਸਟਰਬ ਹੁੰਦਾ, ਆਵਾਜਾਈ ਡਿਸਟਰਬ ਹੁੰਦੀ, ਇੱਥੇ ਡਿਵੈਲਪਮੈਂਟ ਨਹੀਂ ਹੋਣੀ, ਬੱਚਿਆਂ ਦੇ ਸਕੂਲ ਪ੍ਰਭਾਵਿਤ ਹੁੰਦੇ ਆ। ਪਰ ਗੁਰਮੁਖੋ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਰਕਾਰ ਇਨਸਾਫ ਨਾ ਦੇਵੇ, ਫੇਰ ਭਲਾ ਸਾਨੂੰ ਉਹ ਕੰਮ ਕਰਨਾ ਪਊ ਕਿ ਨਾ? ਜਿੰਨੇ ਕੁ ਖੜੇ ਇੰਨੇ ਕੁ ਤਾਂ ਮਨਜ਼ੂਰੀ ਦਿਓ।
ਬਿਲਕੁਲ ਕਰਾਂਗੇ ਜੀ।
ਫਿਰ ਇਹ ਸਰਕਾਰ ਜ਼ਿੰਮੇਵਾਰ ਆ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੀ ਸ਼ਾਂਤੀ ਖਰਾਬ ਹੋਵੇ, ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਫਿਜ਼ਾ 'ਚ ਕਿਸੇ ਤਰ੍ਹਾਂ ਦਾ ਕੋਈ ਵਖਰੇਵਾਂ ਪੈਦਾ ਹੋਵੇ। ਅਸੀਂ ਚਾਹੁੰਦੇ ਆ ਕਿ ਸਿੱਖ ਨੂੰ ਬਣਦਾ ਹੱਕ, ਪਰਚੇ ਅਸੀਂ ਨਹੀਂ ਕੀਤੇ ਸੌਦਾ ਸਾਧ ਤੇ, ਗੋਲੀ ਅਸੀਂ ਨਹੀਂ ਚਲਾਈ, ਤੁਹਾਡੀ ਅਣਪਛਾਤੀ ਪੁਲਿਸ ਨੇ ਚਲਾਈ ਸੀ, ਹੁਣ ਪਛਾਤੀ ਹੋ ਗਈ ਆ ਤੇ ਉਹਦੇ ਤੇ ਕੰਮ ਕਿਹਨੇ ਕਰਨਾ? ਸੋ ਇਸ ਕਰਕੇ ਸਮਾਂ ਰਹਿੰਦਿਆਂ ਸਰਕਾਰ ਜਾਗ ਜਾਵੇ। ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਸੁਣ ਰਿਹਾ ਆ। ਗੁਰਮੁਖ ਪਿਆਰੇ ਭਾਈ ਲਖਵੀਰ ਸਿੰਘ ਮਾਲਮ ਹੁਣਾਂ ਦੀ ਭਾਵਨਾ ਆ ਕਿ ਇੱਕ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਣਾ। ਉਹ ਇੱਥੇ ਅਧਿਕਾਰੀ ਆ ਰਹੇ ਆ, ਡਿਊਟੀ ਮੈਜਿਸਟ੍ਰੇਟ, ਉਹ ਲੈ ਲੈ ਲੈਣਗੇ।